ਇਹ ਗੱਲਬਾਤ ਹੋਈ ਹੈ ਕੋਈ ਇਸ ਤਰ੍ਹਾਂ ਧੰਨਵਾਦ ਸਾਹਿਬ ਦੇ ਹਾਲਾਤ ਬਹੁਤ ਹੀ ਕ੍ਰਿਟੀਕਲ ਨੇ ਬਹੁਤ ਜ਼ਿਆਦਾ ਕਮਜ਼ੋਰ ਹੋ ਚੁੱਕੇ ਹਨ 122 ਦਿਨ ਉਹਨਾਂ ਦਾ ਜਿਹੜਾ ਮਰਨ ਵਰਤ ਚੱਲਿਆ ਇਸ ਲਈ ਤਕਰੀਬਨ 10 ਦਿਨ ਉਹਨਾਂ ਨੇ ਜਿਹੜਾ ਪਾਣੀ ਨਹੀਂ ਪੀਤਾ ਉਹਦੇ ਨਾਲ ਜ਼ਿਆਦਾ ਪਰੇਸ਼ਾਨੀ ਨਹੀਂ ਕਿਉਂਕਿ ਮੈਂ ਤੇ ਉਸ ਟਾਈਮ ਵੀ ਤੁਹਾਨੂੰ ਯਾਦ ਹੋਏਗਾ ਜਦੋਂ ਖਨੌਰੀ ਬਾਗ ਤੇ ਬੀਠੇ ਸੀ ਮੈਂ ਉੱਥੇ ਵੀ ਆਇਆ ਉਸ ਟਾਈਮ ਅਜੇ ਉਸ ਤੋਂ ਤੇ 아이디 শেਦ ਤੱਕ ਪਹੁੰਚਿਆ ਨਾ ਫਰ ਇਹਨਾਂ ਕਰ ਬਹੁਤ ਜ਼ਿਆਦਾ ਮਿਨਿਮਮ 30 32 35 ਕਿਲੋ ਮੈਨੂੰ ਲੱਗਦਾ ਸੀ ਕਿ ਵੇਟਰ ਨਾਲ ਨੂੰ ਕੱਟ ਗਿਆ ਸਾਰਿਆਂ ਨੂੰ ਪਹਿਲੇ ਤੇ ਅਸੀਂ ਗੁਰੂਬਾਰਾ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਾਂਗੇ ਕਿ ਉਹ ਤੁਹਾਨੂੰ ਸੇਤ ਬਖਸ਼ੇ ਉਹ ਰਿਕਵਰ ਸੀਗੀ ਬੜੀ ਬੱਧੀ ਇਹਨਾਂ ਦੀ ਕੁਰਬਾਨੀ ਹੈ ਇਸ ਤਰ੍ਹਾਂ ਕੱਲ ਆਨਰੇਬਲ ਸੁਪਰੀਮ ਕੋਰਟ ਨੇ ਵੀ ਇਹ ਗੱਲ ਮੰਨੀ ਹੈ ਕਿ ਕਿਸਾਨਾਂ ਦੇ ਫਾਰਮਰਸ ਦੇ ਕੌਲਸ ਵਾਸਤੇ ਬਹੁਤ ਥੋੜੇ ਲੀਡਰ ਨੇ ਜਿਹਨਾਂ ਨੇ ਅਪੋਲੀਟিক্যাল ਰਹਿ ਕੇ ਬਿਨਾ ਸਿਆਸਤ ਕੀਤੀਆਂ ਕਿਸਾਨਾਂ ਦੀ ਬਿਹਤਰੀ ਵਾਸਤੇ ਇੰਨਾ ਲੰਬਾ ਸੰਘਰਸ਼ ਕੀਤਾ ਕੋ ਦੋ ਚੀਜ਼ਾਂ ਮੈਂ ਕਲੀਅਰ ਕਰਨਾ ਚਾਹਨਾ ਸਾਡੀ ਜਬਾਤ ਜਿਹੜੀ ਇੰਡੀਆ ਨੈਸ਼ਨਲ ਕਾਂਗਰਸ ਹੈ ਜਦੋਂ ਦੇ ਤੁਹਾਨੂੰ ਪਤਾ ਹੈ ਨਰਿੰਦਰ ਮੋਦੀ ਜੀ ਨੇ ਇੱਕ ਕਾਲੇ ਕਾਨੂੰਨ ਲਿਆਉਂਦੇ ਨੇ ਇੱਕ ਪਾਸੇ ਸਾਡੀਆਂ ਜਿਹੜੀਆਂ ਕਿਸਾਨ ਜਥੇਬੰਦੀਆਂ ਸੀ ਉਹ ਦਿੱਲੀ ਦੇ ਬਾਰਡਰਾਂ ਤੇ ਲੜ ਰਹੀਆਂ ਸੀ ਤੇ ਤੁਹਾਡਾ ਦਾਸ ਵੀ ਰਾਜ ਸਭਾ ਦਾ ਮੈਂਬਰ ਸੀ ਤੇ ਅੰਦਰ ਲੋਕ ਸਭਾ ਰਾਜ ਸਭਾ ਦੇ ਵਿੱਚ ਰਾਹੁਲ ਗਾਂਧੀ ਜੀ ਦੀ ਲੀਡਰਸ਼ਿਪ ਥੱਲੇ ਉਸ ਟਾਈਮ ਇਹ ਖੜਗੇ ਸਾਹਿਬ ਦੀ ਲੀਡਰਸ਼ਿਪ ਥੱਲੇ ਕਿਉਂਕਿ ਕਾਂਗਰਸੀ ਸਾਰੋਂ ਵੱਡੀ ਪੋਲਿਟਿਕਲ ਜਮਾਤ ਹੈ ਸੋ ਅਸੀਂ ਤਕਰੀਬਨ 13-14 ਪੋਲਿਟਿਕਲ ਜਮਾਤਾਂ ਨਾਲ ਲੈ ਕੇ ਮੈਨੂੰ ਯਾਦ ਹੈ ਇੱਕ ਵਾਰ ਇਹਨਾਂ ਨੇ ਆਪਣੀ ਮੌਕ 파ਰਲੀਮੈਂਟ ਬਾਹਰ ਲਾਈ ਸੀ ਜੰਤਰ ਮੰਤਰ ਤੇ ਉਹਦਾ ਮਤਲਬ ਸੀ ਕਿ ਪਾਰਲੀਮੈਂਟ ਦੇ ਵਿੱਚ ਸਾਡੀ ਇਹ ਗੱਲ ਨਹੀਂ ਕਰ ਦਿੰਦੇ ਇਹਨਾਂ ਨੇ ਤੁਰਦਣ 80 82 ਐਮਪੀ 14 ਪਾਰਟੀਆਂ ਦੇ ਰਾਹੁਲ ਗਾਂਧੀ ਜੀ ਦੀ ਲੀਡਰਸ਼ਿਪ ਅਸੀਂ ਸਾਰੇ ਹੋਤੇ ਅੰਦਰ ਵੀ ਸੰਘਰਸ਼ ਕੀਤਾ ਤੁਸੀਂ ਸਾਰਿਆਂ ਨੇ ਵੇਖਿਆ ਤੇ ਮੈਨੂੰ ਇਸ ਗੱਲ ਦਾ ਮਾਣ ਹੈ ਕਿ ਮੈਨੂੰ ਮੇਰੀ ਪਾਰਟੀ ਨੇ ਇਹਨਾਂ ਕਾਲੇ ਕਾਨੂੰਨਾਂ ਦੇ ਖਿਲਾਫ ਜਿਹੜਾ ਪਹਿਲਾ ਵਕੀਲ ਖੜਾ ਕੀਤਾ ਇਹਨਾਂ ਦੀ ਗੱਲ ਕਰਨ ਵਾਸਤੇ ਤੁਹਾਡੇ ਦਾਸ ਨੂੰ ਖੜੇ ਤੇ ਮੈਂ ਬੋਲਦੇ ਉਦੋਂ ਪਹਿਲੀ ਗੱਲ ਇਹ ਕਹੀ ਸੀ ਕਿ ਨਰਿੰਦਰ ਮੋਦੀ ਜੀ ਅਸੀਂ ਕਿਸਾਨਾਂ ਦੇ ਲੜਕੇ ਆ ਬੱਚੇ ਆਂ ਕਿਸਾਨ ਪਰਿਵਾਰ ਵਿੱਚ ਸਾਡਾ ਜਨਮ ਹੋਇਆ ਇਹ ਜਿਹੜੇ ਤੁਸੀਂ ਲੈ ਕੇ ਆਇਓ ਬਿੱਲ ਇਹ ਕਿਸਾਨਾਂ ਦੇ ਮੌਤ ਦੇ ਵਾਰੰਟ ਨੇ ਕੀ ਤੁਸੀਂ ਸਮਝ ਦਿਓ ਕਿ ਕਿਸਾਨਾਂ ਦੇ ਬੇਟੇ ਜਿਹੜੇ ਨੇ ਉਹ ਇਹਨਾਂ ਮੌਤ ਦੇ ਵਾਰੰਟਾਂ ਤੇ ਸਾਈਨ ਕਰਨ ਉਹ ਹੀ ਚੀਜ਼ ਲੰਬਾ ਸੰਘਰਸ਼ ਚੱਲਿਆ 700 750 ਤੋਂ ਵੱਧ ਸਭੂਚੇ ਹਿੰਦੁਸਤਾਨ ਜਿਹਦੇ ਵਿੱਚ ਮジョਰਿਟੀ ਪੰਜਾਬ ਦੇ ਸਾਡੇ ਕਿਸਾਨ ਭਰਾ ਸੀ ਸਿੰਘਾਰਿਸਤੀ ਵਿੱਚ ਉਹਨਾਂ ਨੇ ਆਪਣੀਆਂ ਮਹਾਨ ਕੁਰਬਾਨੀਆਂ ਦਿੱਤੀਆਂ ਕਾਲੇ ਕਾਨੂੰਨ ਨਰਿੰਦਰ ਮੋਦੀ ਨੂੰ ਵਾਪਸ ਲੈਣੇ ਪਏ ਉਸ ਤੋਂ ਬਾਅਦ ਹੋਣਾ ਜਿਹੜਾ ਸੰਘਰਸ਼ ਚੱਲਿਆ ਇਹਦੇ ਵਿੱਚ ਸਾਨੂੰ ਬਹੁਤ ਵੱਡਾ ਇਸ ਗੱਲ ਦਾ ਅਫਸੋਸ ਹੈ ਕਿ ਮਾਸਟਰ ਭਿੰਦਰ ਸਿੰਘ ਦਾ ਲੜਕਾ ਜਿਹੜਾ ਕਹਿੰਦਾ ਸੀ ਇੱਕ ਮੈਂ ਮਾਸਟਰ ਦਾ ਲੜਕਾ ਮੈਂ ਇੱਕ ਕਿਸਾਨ ਛੋਟੇ ਕਿਸਾਨ ਘਰ ਚ ਜੰਮਿਆ ਉਸ ਨੇ ਜਿਹੜਾ ਵਤੀਰਾ ਇਸ ਟਾਈਮ ਜਿਹੜਾ ਕੀਤਾ ਪਹਿਲੀ ਦਫਾ ਕੇ ਮੁੱਖ ਮੰਤਰੀ ਪੰਜਾਬ ਦਾ ਇੱਕ ਅਗਰੀਰੀਅਨ ਸੂਬਾ ਹੋਏ ਇੱਕ ਵਾਈ ਨਾਲ ਇੱਕ ਐਗਰੀਕਲਚਰ ਦਾ ਬੇਸਤਾ ਸੂਬਾ ਹੋਏ ਕਸਾਲ ਲੀਡਰਾਂ ਨੂੰ ਕਿਸਾਨਾਂ ਦੀ ਗੱਲ ਸੁਣਨ ਵਾਸਤੇ ਸੱਦਿਆ ਗਿਆ ਹੋਏ ਤੇ ਬਾਅਦ ਦੇ ਵਿੱਚ ਇੱਕ ਧੋਖਾ ਧੜੀ ਦੇ ਨਾਲ ਉਹਨਾਂ ਨੂੰ ਡਿਟੇਨ ਕਰ ਲੇ ਪੰਜਾਬ ਦੀ ਪੁਲਿਸ ਤੇ ਖਨੌਰੀ ਤੇ ਸ਼ੰਭੂ ਦੇ ਬਾਰਡਰਾਂ ਜਿਸ ਟੰਗ ਦੇ ਨਾਲ ਪਟਿਆਲਾ ਪੁਲਿਸ ਨੇ ਜ਼ਿਆਤੀਆਂ ਕੀਤੀਆਂ ਚੁੱਕਿਆ ਮੈਂ ਆਪਣੀ ਪਾਰਟੀ ਵੱਲੋਂ ਇੱਕ ਗੱਲ ਦਾ ਤੁਹਾਨੂੰ ਯਕੀਨ ਦਿਵਾਉਣਾ ਚਾਹੁੰਦਾ ਸਮੁੱਚੇ ਪੰਜਾਬੀ ਜਗਤ ਜਦੋਂ ਵਕਤ ਆਏਗਾ ਕਾਂਗਰਸ ਦੀ ਸਰਕਾਰ ਬਣੇਗੀ ਇਹਨਾਂ ਲੋਕਾਂ ਨੇ ਜਿਹੜੇ ਪੁਲਿਸ ਵਾਲਿਆਂ ਨੇ ਜ਼ਿਆਤੀਆਂ ਕੀਤੀਆਂ ਜਿਨ੍ਹਾਂ ਨੇ ਕੋਈ 150 ਤੇ ਟਰਾਲੀ ਚੋਰੀ ਕਰ ਮੈਨੂੰ ਹਰਾਨੀ ਦੀ ਗੱਲ ਹੈ ਬਜਾਏ ਕਿ ਅਸੀਂ ਕਿਸਾਨ ਵੀਰਾਂ ਨੂੰ ਪ੍ਰੋਟੈਕਸ਼ਨ ਦਈਏ ਬਜਾਏ ਕਿ ਅਸੀਂ ਇਹਨਾਂ ਦੀ ਕੋ ਮਦਦ ਕਰੀਏ ਜਿਹੜੀ ਇੰਨੀ ਆਤਮ ਹਤਿਆਵਾਂ ਹੋ ਰਹੀਆਂ ਨੇ ਅਸੀਂ ਟਰਾਲੀਆਂ ਚੋਰੀ ਚੋਰੀ ਕਰਨ ਲੱਪੇ ਆ ਤੇ ਪੁਲਿਸ ਰਲ ਕੇ ਕਰਾਇਦੀ ਤੇ ਇਹ ਆਮ ਆਦਮੀ ਪਾਰਟੀ ਦੇ ਵੱਡੇ ਲੀਡਰ ਤੇ ਉਹਨਾਂ ਦੇ ਸਹਿਯੋਗੀ ਕਰਾਂ ਟਰਾਲੀਆਂ ਚੋਰੀ ਹੋਈਆਂ ਮੰਜੇ ਚੋਰੀ ਹੋ ਗਏ ਬਿਸਤਰੇ ਚੋੱਕੇ ਲੈ ਗਏ ਸਿਲੰਡਰ ਚੋੱਕੇ ਲੈ ਗਏ ਏਸੀ ਚੋੱਕੇ ਲੈ ਗਏ ਪੱਖੇ ਚੋੱਕੇ ਲੈ ਗਏ ਤੇ ਡੀਜੀਪੀ ਪੰਜਾਬ ਨੂੰ ਵੀ تسلیم ਕਰਨਾ ਪਿਆ ਕਿ ਜਿਹੜਾ ਨੁਕਸਾਨ ਹੋਇਆ ਉਹਦੀ ਅਸੀਂ ਪਰਪਾਈ ਕਰਾਂਗੇ ਮੈਂ ਅੱਜ ਪੁੱਛਣਾ ਚਾਹਨਾ ਕੀ ਭਗਵੰਤ ਮਾਨ ਫਰੀ ਐਂਡ ਫੇਅਰ ਇਨਕੁਆਰੀ ਮੈਂ ਵਿਧਾਨ ਸਭਾ ਚ ਵੀ ਚੁੱਕਿਆ ਸੀ ਇਹਦੀ ਫਰੀ ਐਂਡ ਫੇਅਰ ਇਨਕੁਆਰੀ ਕਰਾਓਗੇ ਤੁਸੀਂ ਕਿੰਨਾ ਬੰਦਿਆਂ ਦੇ ਘਰਾਂ ਵਿੱਚੋਂ ਟਰਾਲੀਆਂ ਮਿਲੀਆਂ ਨੇ ਕੌਣ ਬੰਦੇ ਜ਼ਿੰਮੇਵਾਰ ਨੇ ਇੱਕ ਦਿਨ ਦਿਹਾੜੇ ਡਕਾਈਂਟੀ ਇੱਕ ਦਿਨ ਦਿਹਾੜੇ ਚੋਰੀ ਜੇ ਸਾਡਾ ਕਿਸਾਨ ਮਹਿਫੂਜ਼ ਨਹੀਂ ਜੇ ਸਾਡਾ ਖੇਤ ਮਜ਼ਦੂਰ ਮਹਿਫੂਜ਼ ਨਹੀਂ ਜੇ ਉਹਦਾ ਮਾਲ ਮਹਿਫੂਜ਼ ਨਹੀਂ ਤੇ ਪੰਜਾਬ ਕਿਸਾਂ ਮਹਿਫੂਜ਼ ਹੋ ਸਕਦਾ ਅਗਲੀ ਗੱਲ ਮੈਂ ਤੁਹਾਨੂੰ ਖੀਲ ਤੇ ਕਹਿਣਾ ਚਾਹੁੰਦਾ ਬਜਟ ਆਇਆ ਹੈ ਕਿ ਗਵਰਨਰ ਨੂੰ ਅਡਰੈਸ ਹੋਇਆ ਹੈ ਮਾਲਵਾ ਨਹਿਰ ਜਿਹੜੀ ਸਾਰੇ ਮਾਲਵੇ ਦੇ ਵਿੱਚ ਪਾਣੀ ਦੇਣਾ ਸੀ ਪਾਣੀ ਪਹੁੰਚਾਣਾ ਸੀ ਟੈਲੈਂਟ ਉਹਦਾ ਨਾਮੋ ਨਿਸ਼ਾਨ ਹੀ ਹੈ ਜੀ ਹਰ ਸਾਲ ਇੱਕ ਵੱਡਾ ਝੂਠ ਬੋਲਦੇ ਨੇ ਅਗਲਾ ਸਾਲ ਬੀਤੇ ਤੇ ਪਿਛਲਾ ਝੂਠ ਛੱਡ ਦੇਂਦੇ ਅਗਲਾ ਇੱਕ ਹੋਰ ਫੜ ਲੈਂਦੇ ਤੀਜੇ ਸਾਲ ਆ ਕੇ ਹੁਣ ਨਸ਼ੇ ਚੇਤੇ ਹੋ ਗਏ ਮੈਂ ਤੇ ਇੱਕ ਇੱਕ ਗੱਲ ਕਹੀ ਕਿ ਕੇਜਰੀਵਾਲ ਸਾਹਿਬ ਪਹਿਲੇ ਆਪਣੇ ਮੁੱਖ ਮੰਤਰੀ ਨੂੰ ਤਾਂ ਨਸ਼ਾ ਮੁਕਤ ਕਰ ਲਓ ਪੰਜਾਬ ਚ ਤਾਂ ਹੀ ਨਸ਼ਾ ਮੁਕਤ ਸੂਬਾ ਹੋਏਗਾ ਜਿਹੜਾ ਤੁਹਾਡਾ ਮੁੱਖ ਮੰਤਰੀ ਉਹ ਅਜੇ ਤੱਕ ਨਸ਼ਾ ਮੁਕਤ ਨਹੀਂ ਹੋਇਆ ਜੀ ਤੁਸੀਂ ਮੈਨੂੰ ਦੱਸੋ ਤੁਸੀਂ ਵੇਖੋ ਇਹ ਸਾਰੇ ਕਿਸ ਕਿਸਮ ਦੇ ਹਾਲਾਤ ਪੰਜਾਬ 'ਚ ਬਣੇ ਨੇ ਕਿਸੇ ਦੀ ਜ਼ਿੰਦਗੀ ਕਿਸੇ ਦਾ ਕਾਰੋਬਾਰ ਮਹਿਫੂਜ਼ ਨਹੀਂ ਪੰਜਾਬ ਪੁਲਿਸ ਇੱਕ ਪੁਲਿਸ ਸਟੇਟ ਬਣ ਕੇ ਰਹਿ ਗਈ ਹੈ ਕਿਸੇ ਆਦਮੀ ਦੀ ਤੁਸੀਂ ਵੇਖਿਆ ਇਸੇ ਸ਼ਹਿਰ ਦੇ ਵਿੱਚ ਇੱਕ ਸਰਵਿੰਗ ਕਰਨਲ ਦੇ ਨਾਲ ਚੁੱਕ ਜਿਹਨਾਂ ਨੇ ਕੀਤੇ ਸਾਡੇ ਕਿਸਾਨਾਂ ਨੇ ਇਹਨਾਂ ਜ਼ਿਲ੍ਹਿਆਂ ਦੇ ਬਾਰਡਰਾਂ ਤੇ ਕੀ ਕੁਝ ਕੀਤਾ ਕੀ ਅਸੀਂ ਇਹਨਾਂ ਤੋਂ ਆਸ ਉਮੀਦ ਕਰ ਸਕਦੇ ਹਾਂ ਸੋ ਮੈਂ ਧੱਲੇਵਾਲ ਸਾਹਿਬ ਨਾਲ 5-7 ਮਿੰਟ ਹੀ ਲਗਾਏ ਨੇ ਕਿਉਂਕਿ ਮੈਂ ਵੇਖਿਆ ਕਿ ਉਹਨਾਂ ਦੇ ਹਾਲਾਤ ਉਹਨਾਂ ਦੀ ਜਿਹੜੀ ਸਿਹਤ ਹੈ ਉਹ ਕ੍ਰਿਟੀਕਲ ਹੈ ਜਿਆਦਾ ਵਕਤ ਅਸੀਂ ਨਹੀਂ ਸੀ ਲਾਣਾ ਚਾਹੁੰਦੇ ਮੈਂ ਹਾਲਚਲ ਪੁੱਛਿਆ ਮੈਂ ਉਹਨਾਂ ਨੂੰ ਯਕੀਨ ਦਵਾਇਆ ਕਿ ਸਾਰਾ ਪੰਜਾਬ ਤੁਹਾਡੇ ਨਾਲ ਹੈ ਵਿਸ਼ੇਸ਼ ਤੌਰ ਕਾਂਗਰਸ ਪਾਰਟੀ ਤੁਹਾਡੇ ਨਾਲ ਹੈ ਇਸ ਸੰਘਰਸ਼ ਦੇ ਵਿੱਚ ਅਸੀਂ ਜਿੰਨਾ ਚਿਰ ਜਸਟਿਸ ਸਾਡੇ ਕਿਸਾਨਾਂ ਨੂੰ ਇਕੀਤ ਮਜ਼ਦੂਰਾਂ ਨੂੰ ਮਿਲੇਗੀ ਅਸੀਂ ਇਸ ਗਸ਼ਤੇ ਵਿੱਚ ਇਹਨਾਂ ਦਾ ਸਾਥ ਕਾਂਗਰਸ ਸਰਕਾਰ ਬਣਨ ਤੇ ਮੁਆਵਜ਼ਾ ਮਿਲੇਗਾ ਸਾਰਾ ਜਿਹੜੀ ਤੁਸੀਂ ਕਹਿ ਰਹੇ ਹੋ ਜੇ ਕਾਂਗਰਸ ਸਰਕਾਰ ਜੀ ਬਣ ਗਈ ਨਹੀਂ ਮੁਆਵਜ਼ਾ ਕਿਹੜੀ ਗੱਲ ਟਰੈਡਰ ਆ ਗਏ ਆ ਉਹਨਾਂ ਨੇ ਚੋਰੀ ਕੋ ਮੈਂ 1 ਮਿੰਟ ਤੁਸੀਂ 2 ਮਿੰਟ ਜੇ ਇਹ ਨਹੀਂ ਕਰਨਗੇ ਤੇ ਚੋਰਾਂ ਦੀ ਵੈਸ਼ ਉਸ ਟਾਈਮ ਤੇ ਇਨਵੈਸਟੀਗੇਸ਼ਨ ਹੋਏਗੀ ਇਨਵੈਸਟੀਗੇਸ਼ਨ ਹੋਊ ਕਿ ਜਿੰਨਾ ਜਿੰਨਾ ਦੇਖੋ ਕੋਈ ਸੇ ਟਰਾਲੀਆਂ ਲਪਟੀਆਂ ਨੇ ਕੁਝ ਮਾਲ ਤੇ ਬਰਾਮਦ ਹੋ ਪੁਬਲਿਕ ਪ੍ਰੈਸ਼ਰ ਵਿਧਾਨ ਸਭਾ ਦਾ ਰੌਲਾ ਜੀ ਜਿਹੜਾ ਰਹਿ ਗਿਆ ਹੋਏਗਾ ਫਰੈਸ਼ ਇਹਦਾ ਮੈਂ ਤੁਹਾਨੂੰ ਇੱਕ ਗੱਲ ਦਾ ਯਕੀਨ ਦਿਵਾਉਣਾ ਚਾਹਨਾ ਇਨਕੁਆਰੀ ਨਵੇਂ ਸਿਰੇ ਹੋਏਗੀ ਜਿਹੜੇ ਹੋਰ ਬਾਕੀ ਖੱਬੇ ਸੱਜੇ ਬੰਦਿਆਂ ਦੇ ਨਾਂ ਜਿਹੜੇ ਅਸਲ ਲੋਕ ਨੇ ਜਿਨ੍ਹਾਂ ਨੇ ਚੋਰੀ ਕੀਤੀ ਤੇ ਜਿਹੜੇ ਪੁਲਿਸ ਵਾਲਿਆਂ ਨੇ ਚੋਰੀ ਕਰਵਾਈ ਉਹਨਾਂ ਨੂੰ ਅਸੀਂ 100% ਉਸ ਇਨਕੁਆਰੀ ਤੋਂ ਬਾਅਦ ਕੇਸ ਦੇ ਵਿੱਚ ਲੈ ਕੇ ਆਵਾਂਗੇ ਇਹ ਮੇਰੀ ਬਚਨ ਬੱਤਾ ਸੁਪਚੇ ਸਰ ਮੁੱਖ ਮੰਤਰੀ ਵੀ ਚੁੱਪ ਨੇ ਇਸ ਪੂਰੀ ਗੱਲ ਤੇ ਤੁਸੀਂ ਤਾਂ ਮੁੱਦਾ ਚੱਕਿਆ ਨਾ ਬੋਲ ਨਹੀਂ ਰਹੇ ਉਹ ਗੱਲ ਹੈ ਇਸ ਤਰ੍ਹਾਂ ਮੁੱਖ ਮੰਤਰੀ ਸਾਹਿਬ ਇਸ ਟਾਈਮ ਉਹਨਾਂ ਨੇ ਉਹਨਾਂ ਦੇ ਕੰਨ ਵੀ ਬੰਦ ਨੇ ਤੇ ਹੱਥਾਂ ਵੀ ਬੰਦ ਉਹ ਤੇ ਇੱਕ ਬਕਾਇਦਾ ਤੌਰ ਇੱਕ ਜਿਸਾਂ ਕਿਹਾ ਹੀ ਜਾਂਦਾ ਕਿ ਜਿਸ ਮੁੱਖ ਮੰਤਰੀ ਦੀਆਂ ਲੱਤਾਂ ਤੇ ਬਾਹਾਂ ਬੰਨ ਲੀਆਂ ਜਾਂਦੀਆਂ ਇੱਕ ਮਖੌਟਾ ਰਹਿ ਕੇ ਰਹਿ ਗਿਆ ਸਾਰੀਆਂ ਪਾਵਰਜ਼ ਕੇਜਰੀਵਾਲ ਕੋ ਸਾਰੀਆਂ ਬਦਲੀਆਂ ਅੱਜ ਜੋ ਕੁਝ ਹੋ ਰਹੀਆਂ ਨੇ ਜਿੰਨੀਆਂ ਪਾਵਰਜ਼ ਨੇ ਜਿੰਨੀ ਲੁੱਟ ਖਸੁੱਟ ਹੋ ਰਹੀ ਹੈ ਉਹਦੇ ਵਿੱਚ ਕੇਜਰੀਵਾਲ ਦੀ ਟੀਮ ਕਰ ਰਹੀ ਹੈ ਤੇ ਭਗਵੰਤੂ ਵੀ ਕਿਉਂਕਿ ਪੰਜਾਬ ਦਾ ਪੰਜਾਬ ਨੂੰ ਅਸੀਂ ਵਿਸ਼ਵਾਸ ਦੇ ਦਵਾਇਆ ਸੀ ਕਿ ਅਸੀਂ ਇੱਕ ਇਨਕਲਾਬ ਲੈ ਕੇ ਆਵਾਂਗੇ ਫਰਜ਼ੀ ਇਨਕਲਾਬੀਆਂ ਨੇ ਤੁਸੀਂ ਇਹਨਾਂ ਦਾ ਚਿਹਰਾ ਵੇਖ ਹੀ ਲਿਆ ਤੁਹਾਡੇ ਸਾਹਮਣੇ ਹੈ ਕਿਸੇ ਇੱਕ ਵਰਗ ਦੇ ਹਨ ਜੇ ਕਿਸਾਨ ਦੇ ਹਨ ਕਿਉਂਕਿ ਇਹੀ ਕਿਸਾਨ ਯੂਨੀਅਨਸ ਨੇ ਜਿਨ੍ਹਾਂ ਨੇ ਇਹਨਾਂ ਨੂੰ ਰਾਤ ਚ ਲੈ ਕੇ ਤੇ ਜੇ ਇਹਨਾਂ ਨਾਲੇ ਕੰਮ ਕਰ ਸਕਦੇ ਨੇ ਹੋਰ ਕੌਣ ਕੀ ਇਹਨਾਂ ਤੋਂ ਕੀ ਆਸ ਉਮੀਦ